Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 46ਵਾਂ ਦਿਨ। ਆ ਜਾਓ ਫਿਰ ਮਿੱਤਰੋ, ਕਰੋ ਚੈੱਕ। ਹਾਂ ਵੀ, ਕੀ ਹਾਲ ਨੇ ਰਾਜਾ? ਰਾਜਾ ਠੀਕ ਹੈ, ਲੋਟ ਹੈ ਬੱਚਾ?
ਗਏ ਸੀ ਉਹਨਾਂ ਦੇ।
ਹਾਂ।
ਕਦੋਂ ਕੁ ਆ ਗਏ ਸੀ?
ਆ ਗਏ ਸੀ, 7 ਕੁ ਵਜੇ ਆ ਗਏ ਜੀ, ਮਟਰ ਮੁਟਰ ਜੇ ਕਢਾ ਕੇ।
ਹਾਂ।
ਅੱਜ ਆ ਗਏ, ਪਤਾ ਨਹੀਂ ਯਾਰ, 11 ਕੁ ਵਜੇ ਅੱਜ, 11 ਵਜੇ ਭੋਗ ਤਾਂ।
ਆਹ 10 ਤਾਂ ਆਮ ਹੀ ਅਸੀਂ ਕਿਹਾ ਜੀ, ਚੱਲ 10 ਤੋਂ 11 ਪਾਉਣਗੇ ਤਾਂ।
ਐਂ ਚੱਲਦਾ ਫਿਰ ਕੰਮ ਤਾਂ ਭਾਨੇ ਸਿੱਧੂ ਦਾ ਤਾਂ ਹਾਈ ਲੈਵਲ ਤੇ।
ਨਹੀਂ, ਸਾਰੀ ਉਮਰ ਲੰਘ ਜਾਂਦੀ, ਥਾਰ ਨਹੀਂ ਕਮਾਈ ਜਾਂਦੀ ਰਾਜੂ ਬੰਦੇ ਦੀ।
ਗੱਲ ਸੁਣ ਲੈ।
20 ਲੱਖ ਦੀ।
ਆਪਾਂ ਤਾਂ ਸੁਪਨੇ ਲੈਤੇ ਛੱਡੇ ਹੋਏ ਨੇ ਜੀ।
20 ਲੱਖ ਦੀ ਗੱਡੀ ਆ।
ਆਪਣੇ ਸੁਪਨੇ ਤਾਂ ਆਪਾਂ ਤਾਂ ਐਂ ਹੀ ਕਹਿੰਦੇ ਵੀ ਸਾਈਕਲ ਹੀ ਬਹੁਤ ਹੈ। ਵੀ ਥਾਰ ਗੱਡੀ ਆਪਣੇ ਕੋਲੇ ਆਊ।
ਸਾਰਿਆਂ
ਨਾ ਥਾਰ ਦੀ ਲੋੜ ਹੈ।
ਉਹ ਸਾਰਿਆਂ ਤੋਂ ਵਧੀਆ ਯਾਰ ਸਿਹਤ ਆ। ਸਾਰਿਆਂ ਤੋਂ ਵਧੀਆ ਤੰਦਰੁਸਤੀ।
ਕਹਿਣਾ ਵੀ ਉਹਨੂੰ ਤਾਂ ਆ ਗਈ।
ਸਰੀਰ ਹੈ ਸਾਰਿਆਂ ਨੂੰ।
ਹਾਂ, ਸਾਰਿਆਂ ਸਾਈਕਲ ਤਾਂ ਬਾਹਲਾ ਵਧੀਆ, ਤੂੰ ਸਾਈਕਲ ਚਲਾ ਕੇ ਜਾਈ ਜਾਣਾ। ਵਿੱਚ ਲੋਕ ਭੈਣ ਦੇ ਯਾਰ ਐਂ ਸਾਈਕਲ ਨੂੰ ਤਰਸੇ ਪਏ ਨੇ, ਪੈਸੇ ਤਾਂ ਕੀ ਕਰੇਂਗਾ ਯਾਰ ਕੱਲੇ ਦਾ।
ਤਕੜੇ ਯਾਰ, ਤੂੰ ਗੱਡੀਆਂ ਤੂੰ ਸਾਈਕਲ ਤੜਕੇ।
ਹਾਂ, ਓਏ ਉਹ ਤਰਸੇ ਵੀ ਪਏ ਨੇ ਸਾਈਕਲ ਤੋਂ।
ਉਹ ਸੁਖਬੀਰ ਨਾਲ ਕਿੰਨੀ ਬੁਰੀ ਹੈ ਨਾ, ਕਿਵੇਂ ਭੱਜਦਾ ਯਾਰ ਹਨਾ ਵਿਚਾਰਾ।
ਦੇਖ ਵਕਤ, ਵਕਤ ਵਕਤ ਦੀ ਗੱਲ ਰਾਜੂ।
ਮਾੜੇ ਆਉਂਦੇ ਦੀ ਭੈਣ ਦੀ। ਓਏ ਭੱਜ ਲਿਆ ਉਹਦੀ।
ਜਦੋਂ ਗੋਲੀ ਇੱਕ ਬੋਲਦਾ ਕਹਿੰਦਾ, ਇੱਕ ਬੋਲਦਾ ਕਮੈਂਟ ਕਰਿਆ ਪਿਆ, ਕਹਿੰਦਾ ਬਈ ਉਹ ਲੱਤ ਦਾ ਪਤਾ ਹੀ ਨਹੀਂ ਲੱਗਿਆ ਵੀ ਕਿਹੜੀ ਦੁਖਦੀ ਸੀ। ਉਹ ਮੈਂ ਕਿਹਾ ਭੈਣ ਨਾਲ ਗੋਲੀ ਮੂਹਰੇ ਨਾਲ ਤੈਨੂੰ ਪਤਾ ਲੱਗ ਜੂ।
ਓਏ ਉਹਨੇ ਜੱਫਾ ਜਿਹਾ ਲਾ ਲਿਆ, ਊਂ ਮਾਰੇ ਭੈਣ ਦਾ।
ਗੋਲੀ ਮੂਹਰੇ ਕੀ ਪਤਾ ਲੱਗੂ? ਹਾਂ, ਮੌਤ ਦਾ ਹੁਣ ਉਹਨੂੰ ਡਰਤੀ ਵੀ ਮਾਰੇ ਨਾ।
24 ਸਾਲ ਦਾ ਕਹਿੰਦੇ ਉਹਦੇ ਨਾਲ।
ਭਾਈ ਨਾ ਉਹ ਲੱਤ ਤੇ ਤਾਂ ਐ ਜਾਊ।
ਉਹ ਜਿਹਨੇ ਫੜਿਆ 24 ਸਾਲ ਦਾ, 24 ਸਾਲ ਹੋ ਗਏ।
ਓ ਯਾਰ ਐ ਤਾਂ ਉਹਦਾ ਫੜਿਆ ਗੱਲ ਕਰ ਉਹਨੇ।
ਬੱਬੂ ਨੂੰ ਪਤਾ ਹੀ ਨਹੀਂ ਸੀ ਜੀ ਵੀ ਛੁੱਟੀ ਆ, ਵਰਦੀ ਪਾਈ ਫਿਰਦਾ ਸੀ। ਅਸੀਂ ਕਿਹਾ ਵੀ ਅੱਜ ਤਾਂ ਛੁੱਟੀ ਆ। ਆ ਬੱਲੇ ਤਿਆਰ ਹੋ ਕੇ ਅਗਲਾ ਵਰਦੀ ਪਾ ਕੇ। ਦੇਖੋ ਜੀ ਸਟੂਡੈਂਟ ਸਾਡੇ, ਪੜ੍ਹਾਈ ਦਾ ਇੰਨਾ ਉਹ ਆ ਜੀ ਸਾਡੇ ਬੱਚਿਆਂ ਨੂੰ। ਦੇਖੋ, ਪਰ ਛੁੱਟੀ ਵਾਲੇ ਦਿਨ ਵੀ ਤਿਆਰ ਹੋ ਕੇ, ਹੈਂ। ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਜਮਾਂ, ਕੋਈ ਝੂਠ ਵਾਲੀ ਗੱਲ ਨਹੀਂ। ਲੈ ਪਾਤੀ ਬਸ।
ਬਾਰੇ ਬਾਰੇ।
ਹਾਂ।
ਅੱਜ ਤਾਂ ਹੈਗਾ ਸੀ ਸ਼ਹੀਦੀ ਦਿਹਾੜਾ ਤਾਂ ਮੈਂ ਵੀ ਪਾਇਆ।
ਹਾਂ।
ਸਟੇਟਸ ਤਾਂ ਮੈਂ ਵੀ ਲਾਇਆ, ਦੇਖ ਲਾ ਭਾਵੇਂ।
ਹਾਂ, ਫੇਰ?
ਮੈਨੂੰ ਤਾਂ ਐਂ ਸੀ ਵੀ ਅੱਜ ਉਹੀ ਉਹ ਸੱਦ ਰਿਹਾ।
ਉਹੀ ਪੜ੍ਹਾਈ ਦਾ ਯਾਰ ਵਾਧਾ ਹੋ ਰਹਿੰਦਾ ਥੋੜਾ ਜਿਹਾ। ਐਂ ਦੇਖੋ ਜੀ, ਸਾਡੀ ਪਈ ਦੇ ਸਟੂਡੈਂਟ ਇੰਨੇ ਪੜ੍ਹ ਕੇ ਹੋ ਰਹੇ।
ਜਾਵਾਂਗੇ ਯਾਰ।
ਹਾਂ, ਸਾਈਕਲ ਲੈ ਆਈ।
ਪੜ੍ਹਾਈ ਦਾ ਕੋਈ ਜ਼ਿਆਦਾ ਹੀ ਰੱਖਦੇ ਨੇ ਜੀ।
ਕਾਲੂ ਆਣਾ ਪਊ।
ਚੱਲ। ਤੇਰੀ ਉਹਦਾ ਲੇਟ ਆਉਣਗੇ ਫਿਰ, ਬਾਅਦ ਚ ਲੈ ਜਾਊਂਗਾ ਵਿੱਚ ਦੀ ਆ ਕੇ, ਵਿੱਚ ਦੀ ਆ ਕੇ ਲੈ ਜਾਊ। ਛੋਟੇ, ਤੇਰੀ ਮੰਮੀ ਤਾਂ ਨਹੀਂ ਜਾਂਦੀ? ਲੱਕੀ ਦੀ ਮੰਮੀ, ਲੱਕੀ ਦੀ ਮੰਮੀ ਵੀ ਨਹੀਂ ਜਾਂਦੀ?
ਜਾਵੇ ਤੂੰ, ਮੈਂ ਕਹਿੰਦਾ ਨਾਲ ਗੱਡੀ ਹੱਕ ਲੈ।
ਫੇਰ ਆਪਾਂ ਚੱਲੇ ਮਿੰਟੂ ਕੇ ਭੋਗ ਤੇ। ਅੱਜ ਵੀ ਸਪੈਸ਼ਲ ਲੱਗੀ ਹੋਈ ਹੈ ਜੀ, ਸਪੈਸ਼ਲ ਹੁਣ ਲੱਗੀ ਜਾਂਦੀ ਰਹਿੰਦੀ ਹੈ। ਆ ਗਦਾਮਾਂ ਚੱਕਦੇ ਹੋਣਗੇ ਕਣਕ।
ਆ ਗਏ ਜੀ ਮਿੰਟੂ ਕੀ ਪਹੀ। ਬਰਾੜ ਸਾਹਿਬ, ਛੋਟਾ ਕੰਮ ਕਿਵੇਂ ਲੱਕੀ? ਹੋ ਗਿਆ।
ਨਾ ਬਾਗੇ।
ਖੜੀ। ਬਰਾੜ ਸਾਹਿਬ ਦਾ ਪਾਰਕ।
ਬਸ, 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 ਉਹ ਤਾਂ ਹੈ ਜੋ ਭਾਈ ਹੋਈ। ਬਸ, ਬਸ, ਬਸ।
ਆ ਗਈ ਜੀ ਸਵਾਰੀ ਵੀ।
ਚੱਲ ਹੈਪੀ ਨੇੜੇ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੂਰਾ ਥੱਲੇ ਨਿਗਾਹ ਰੱਖੀਂ।
ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਹੁਣ ਚੱਲੇ ਆਂ ਜੀ ਅਸੀਂ ਬਰਾੜ ਦੇ ਕੱਪੜੇ ਜੇ ਫੜਨ ਤਨੌਲੇ।
ਕੀ ਕਰਦੇ?
ਫੇਰ ਫੜਾਇਆ ਜੀ ਕੁੜਤਾ ਪਜਾਮਾ ਬਰਾੜ ਦਾ ਪ੍ਰੈਸ ਕਰਾਉਣਾ।
ਦੀਪੀ ਕੋਲੇ ਚੱਲ। ਇਹ ਕਹਿੰਦਾ ਘੰਟਾ ਲੱਗੂ, ਦੀਪੀ ਤੋਂ ਕਰਾ ਕੇ ਮਸੀਤ ਵਾਲੀ ਤੋਂ।
ਪਹਿਲਾਂ ਕਰਿਆ ਕਰ ਇਹੋ ਜਿਹੇ ਕੰਮ ਤੂੰ ਵੀ।
ਪ੍ਰੈਸ ਹੀ ਲਿਆਂਦਾ ਆਪਦੀ 500-700 ਦੀ।
ਹੋਰ ਹਾਂ। ਉਹ ਦੀਪੀ।
ਫੇਰ ਗਏ ਜੀ ਅਸੀਂ ਮਸੀਤ ਮਾਰਕੀਟ 'ਚ, ਇੱਥੇ ਵੀ ਹੈ ਜੀ ਇੱਕ ਡਰਾਈ ਕਲੀਨਰ।
ਇਸ ਦੀ ਭਾਈ ਤਿੰਨ ਭਾਈ ਨੇ, ਤਿੰਨੇ ਪ੍ਰੈਸ ਦਾ ਕੰਮ ਕਰਦੇ, ਇੱਕ ਬਾਜ਼ਾਰ ਦਾ।
ਹਾਂ ਜੀ, ਭਾਰਤ ਡਰਾਈ ਕਲੀਨਰ।
ਮੁੰਡਾ ਤਾਂ ਹੈ ਹੀ ਨਹੀਂ ਇਹ, ਹਨਾ? ਹੈਗਾ।
ਦੇਖ। ਫੇਰ ਆਏ ਸੀ ਜੀ ਦੂਜੇ ਦੇ ਭਾਰਤ ਡਰਾਈ। ਹੁਣ ਫੇਰ
ਚੱਲ ਘੁਮਾ, ਤੈਨੂੰ ਦੱਸੂ ਅੱਗੇ ਕੋਲੇ।
ਫਿਰ ਪਹੁੰਚੇ ਜੀ ਅਸੀਂ ਤੀਜੇ ਡਰਾਈ ਕਲੀਨਰ ਦੇ।
ਆ ਗਏ ਜੀ ਐਮ ਆਰ ਚੌਹਾਨ ਦੇ। ਪ੍ਰੈਸਾਂ ਵੀ ਭੈੜੀਆਂ ਹੁੰਦੀਆਂ ਨੇ ਨਾ ਇਹ।
ਇਹ ਵੀ ਹੁੰਦੀਆਂ ਨੇ। ਬਾਜ ਨਾਲ ਇੱਥੇ ਕੀ ਖੜਾਤੀ ਹਲਦੀ ਨਹੀਂ।
ਸਹੀ ਗੱਲ। ਹੋਰ।
ਕਰਾ ਲਈ ਜੀ ਪ੍ਰੈਸ ਫਿਰ। ਇਹਦੇ ਕਰਾਈ ਆ ਬਾਈ, ਐਮ ਆਰ ਚੌਹਾਨ ਦਿਓ ਡਰਾਈ ਕਲੀਨਰ।
ਫਿਰ ਬਰਾੜ ਕਹਿੰਦਾ ਪੱਗ ਪਿੰਨ ਵੀ ਲੈਣੇ ਨੇ ਜੀ।
ਪਈ ਹੈ ਯਾਰ, ਇਹ ਤਾਂ ਮਿਲ ਜੂਗੀ।
ਪੁੱਛ ਲਾ। ਪੱਗ ਪਿੰਨ ਲੈਣੇ ਆ ਜੀ, ਫੜ ਲਿਆਂਦੇ ਜੀ ਪੱਗ ਪਿੰਨ ਵੀ, ਇਹ ਵੀ ਜ਼ਰੂਰੀ ਨੇ ਨਾ ਫਿਰ, ਪੱਗਾਂ ਦੇ ਪੇਚ ਲਾਉਣੇ ਨੇ ਬਰਾੜ ਨੇ, ਚੜਨੀ ਆ ਪੱਗ। ਹੁਣ ਆਪਣੀ ਗੱਡੀ ਵੀ ਇੱਥੇ ਆ ਗਏ ਜੀ ਪ੍ਰੈਸ ਪ੍ਰੈਸ ਕਰਾ ਕੇ ਘਰੇ। ਬੀਨ ਕੱਦੂ।
ਹਾਂ, ਇਹ ਬੀਨ ਲਾਉਣੀ ਹੈ।
ਹਾਏ ਹਾਏ ਓਏ, ਦੇਖੋ ਦਰਸ਼ਕੋ ਬੀਨ ਕੱਦੂ, ਇਹ ਬੀਨ ਕੱਦੂ ਸਪੈਸ਼ਲੀ ਹੁੰਦੇ ਨੇ। ਇਹਦਾ ਭਾਲ ਕੇ ਲਿਆਂਦਾ ਹੈ ਬਰਾੜਾ, ਕਿੱਥੋਂ ਭਾਲ ਕੇ ਲਿਆਂਦਾ? ਦੂਰੋਂ ਨੇੜਿਓਂ? ਇਹ ਹੈ ਜੀ ਬੀਨ ਕੱਦੂ, ਇਹਦੀ ਬਣਦੀ ਹੈ ਬੀਨ। ਤੇ ਜੀ ਹੁਣ ਚੱਲੇ ਆ ਮੱਥਾ ਟੇਕਣ। ਆ ਖੜੇ ਨੇ ਲੱਕੀ ਵਰਗੇ ਤਾਂ।
ਮੱਥਾ ਟੇਕ ਕੇ ਜੀ ਆਪਾਂ ਫਿਰ ਲਵਾਈ ਹਾਜ਼ਰੀ ਭੱਠੀ ਤੇ।
ਬਲੌਗ ਪਾਉਣਾ ਨਾ। ਫਿਰ ਪੀਤੀ ਚਾਹ ਜੀ, ਚਾਹ।
ਓਏ ਆ ਥੱਲੇ ਡਿੱਗੂ, ਓ ਥੱਲੇ ਥੱਲੇ।
ਹੋਰ ਜੀ ਮਿੰਟੂ ਜੀ?
ਵਧੀਆ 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 Preet.
ਲੋਟ ਆ ਕੰਮ?
ਪੂਰਾ ਵਧੀਆ।
ਤੂੰ ਵੀ ਟਾਈਮ ਨਾਲ ਹੀ ਆ ਗਿਆ ਜੀ। ਮੈਂ ਤਾਂ ਪਹਿਲਾਂ ਹੀ ਆ ਗਿਆ ਸੀ, ਮੈਂ ਵੱਡੇ ਬਰਾੜ ਨਾਲ ਵਗ ਗਿਆ ਜੀ ਉੱਧਰ ਨੂੰ। ਗੱਡੀਆਂ ਬਹੁਤ ਹੋ ਗਈਆਂ ਜੀ। ਹੁਣ ਆਏ ਆ ਵੀ ਨਿਕਲਣੀਆਂ ਨਹੀਂ ਦੂਜੀਆਂ ਜੀ, ਜੇ ਦੂਜੀਆਂ ਕੱਢਣੀਆਂ ਹੁਣ ਗੱਡੀਆਂ ਫੁੱਲ ਹੋ ਗਈਆਂ ਜੀ। ਹੁਣ ਜਿਵੇਂ ਆਪਣੀ ਆਹ ਹਾਲ ਖੜੀ ਹੈ, ਹੁਣ ਆਪਾਂ ਕੱਢਣੀ ਹੋਵੇ, ਹੁਣ ਤਾਂ ਜਦੋਂ ਅਗਲਾ ਪਹਿਲਾਂ ਜਾਊ ਫੇਰ ਹੀ ਜਾਇਆ ਜਾਊ। ਹਨਾ ਮੰਨਿਆ ਆਈ ਹੋ। ਹੋ ਗਏ, ਲੇਟ ਹੋ ਗਏ।
ਉਧਰ ਜਾਣਾ ਪੈ ਗਿਆ।
ਦਵਾਈ ਦਵਾਉਣ?
ਹੋਰ।
ਅੱਛਾ ਅੱਛਾ, ਜਾ ਫਿਰ ਟੇਕ ਮੱਥਾ।
ਤੂੰ ਨਹੀਂ ਬੈਠਣਾ?
ਮੈਂ ਤਾਂ ਟੇਕਿਆ ਆ।
ਬਹਿੰਦਾ ਨਹੀਂ?
ਮੈਂ ਆ ਗਿਆ ਜੀ, ਬਾਹਰੇ ਬਾਹਰੇ ਖੜੇ ਆ।
ਚਾਹ ਚੂਹ ਪੀ ਲਈ?
ਹਾਂ, ਜਾ ਵੀ।
ਚਾਹ ਤਾਂ ਹੁਣ ਕਿੱਥੇ ਪੀਣੀ?
ਪੀ ਲਾ, ਤੂੰ ਪੀ ਜਾ ਕੇ।
ਹੈਂ?
ਤੂੰ ਪੀ ਜਾ ਕੇ। ਆਹ ਦੇ ਬਸ ਉੱਥੇ ਸਾਹਮਣੇ ਹੀ ਹੈ।
ਚਾਰ ਪੰਜ ਗੱਡੀਆਂ ਹੋਰ ਅੰਦਰ ਵੜ ਜਾਣ।
ਬਾਕੀ ਇੱਧਰ ਤਾਂ ਵਾਲੇ।
ਆ ਤੂੰ ਇੱਥੋਂ ਕਰਾ ਕੇ ਦੋ ਤਿੰਨ ਗੱਡੀਆਂ ਤਾਂ ਇੱਥੇ ਐਡਜਸਟ ਹੋ ਜਾਣ। ਇੱਧਰ ਕੀਲੇ ਨੇੜੇ ਨੇੜੇ ਗੱਡੀ ਬੈਠਾ, ਮੁੜਦੀਆਂ ਨੀ ਗੱਡੀਆਂ।
ਹੋਰ ਸਹੀ ਗੱਲ ਆ, ਕੀਲੇ ਨੇ। ਮੈਂ ਤਾਂ ਉਹਦੀ ਕਰ ਦੇਣਾ।
ਉਹੀ ਗੱਲ ਹੋ ਗਈ ਜੀ, ਗੱਡੀ ਕੱਢਣੀ ਸੀ ਇੱਕ, ਤਾਂ ਕਰਕੇ ਫਿਰ ਸਾਰੀਆਂ ਹਿਲਾਉਣੀਆਂ ਪੈ ਗਈਆਂ, ਨਿਕਲਦੀ ਨਹੀਂ ਸੀ ਨਹੀਂ। ਰੁਲਦੂ ਚਾਚਾ ਕਹਿੰਦਾ ਪਾਰਕਿੰਗ ਸੈਲਰ 'ਚ ਬਣਾਉਣੀ ਸੀ।
ਹੋਰ ਸਹੀ ਗੱਲ ਆ ਓਏ, ਸਹੀ ਗੱਲ ਆ। ਸੈਲਰ 'ਚ ਖੜਾਉਣੀ ਆ ਦੀ।
ਆਪਾਂ ਤਾਂ ਫਿਰ ਜੰਨ ਬੱਬੂ ਕੇ ਅੰਦਰ ਲਾਤੀ ਜੀ।
ਤੂੰ ਵੀ ਨਾਲ ਨੂੰ ਲਾ ਦਾ ਗੋਰੇ, ਇੱਥੇ ਇੱਕ ਹੋਰ ਲੱਗ ਜਾਂਦੀ ਇੱਧਰ ਨੂੰ। ਉਹਨੇ ਇਹਨੂੰ ਨਾਲ ਦੂਸਰੀ ਗੱਡੀ ਪਾ
ਮੈਂ ਅੱਜ ਸੇਤੀ ਜਾਊਂਗਾ ਭੋਗ ਪੈਣਾ।
ਜਾਣਾ ਸਾਰਾ ਨਹੀਂ ਸੀ ਤੇਰਾ ਮੂਹਰੇ ਜਾਣਾ।
ਹੁਣ ਚੱਲੇ ਜੀ ਆਪਾਂ, ਪਾਰਸਲ ਜਾ ਆ ਗਿਆ, ਪਾਰਸਲ ਜਾ ਫੜ ਕੇ ਲਿਆਉਣੇ ਆ। ਗਏ ਜੀ। ਬਾਈ ਕਹਿੰਦਾ ਸੀ ਗਾਸ ਘਰ ਕੋਲੇ ਆ ਪਾਰਸਲ ਵਾਲਾ। ਤੇ ਪਾਰਸਲ ਜਿਹੇ ਵਾਲਾ ਨਹੀਂ ਆਇਆ ਜੀ, ਪਾਰਸਲ ਜਿਹੇ ਵਾਲਾ? ਮਨਪ੍ਰੀਤ ਸਿੰਘ। ਸਾਬਣਾ ਸੂਬਣਾ ਹੀ ਆਏ ਹੋਣਗੇ ਯਾਰ ਮੈਨੂੰ ਲੱਗਦਾ। ਆ ਫੜਿਆ ਜੀ ਪਾਰਸਲ ਫਿਰ ਬਾਈ ਤੋਂ, ਮੋੜਤਾ ਜੀ ਫਿਰ ਆਪਣੀ ਭਾਈ ਨੂੰ। ਆ ਗਿਆ ਸੀ ਜੀ ਆਪਣਾ ਪਾਰਸਲ ਜਿਹਾ, ਇਹ ਘਰੇ ਧਰ ਕੇ ਫਿਰ ਚੱਲੇ ਆ ਭੋਗ ਤੇ। ਪਾਰਸਲ ਜਿਹਾ ਘਰੇ ਧਰ ਕੇ ਜੀ ਫਿਰ ਆਪਾਂ ਚੱਲੇ ਬਰਾੜਾਂ ਦੇ ਪਾਠ ਦੇ, ਪਾਠ ਦਾ ਭੋਗ ਵੀ ਪੈਣ ਵਾਲਾ ਹੀ ਹੈ। ਦੁਬਾਰੇ ਆ ਗਏ ਜੀ, ਫਿਰ ਵਰਤਾਇਆ ਪ੍ਰਸਾਦਾ ਜੀ। ਖੀਰ ਵਾਲੀ ਗੱਲ ਨਜ਼ਾਰਾ ਅੱਡੀ ਹੈ, ਨਜ਼ਾਰਾ ਅੱਡੀ ਹੈ ਖੀਰ ਤੇ ਪ੍ਰਸਾਦ ਨਾਲ ਖਾਣ ਦਾ। ਚੱਕੋ ਜੀ, ਫਿਰ ਦੂਰੀ ਵਾਰ ਵੀ ਪਵਾ ਲਈ ਜੀ ਖੀਰ।
ਪ੍ਰਸਾਦੇ ਪ੍ਰਸੂਦੇ ਛਕ ਕੇ, ਖੀਰ ਖੂਰ ਖਾ ਕੇ ਫਿਰ ਮਿੱਤਰੋ ਬਹਿ ਗਏ ਆਪਾਂ ਵੀ ਟੌਰ ਨਾਲ ਕੁਰਸੀ ਤੇ। ਕਰੋ ਚੈੱਕ।
ਗਿਫਟੀ ਵੀ ਸੇਵਾ ਕਰਦਾ ਜੀ, ਦੋਨਾਂ ਹੱਥਾਂ ਨਾਲ ਹੀ ਲੱਗ ਗਿਆ ਜੀ ਸੇਵਾ ਕਰਨ, ਦੋਨਾਂ ਹੱਥਾਂ ਨਾਲ ਹੀ। ਲੈ ਜਾ ਫਿਰ ਹੁਣ ਕਰੀ ਜਾਂਦੇ ਹੁਣ, ਬਸ ਠੀਕ ਆ। ਮਾਰਤੀ ਗਿਣਤੀ ਭਾਂਡਿਆਂ ਦੀ ਵੀ, ਬਰਾੜ ਦੀ ਡਿਊਟੀ ਆ ਭਾਂਡਿਆਂ ਤੇ।
ਸਮਾ ਤੇ ਭਾਂਡੇ ਜੀ, ਫਿਰ ਚੱਲੇ ਆਪਾਂ ਘਰ ਨੂੰ।
ਫਿਰ ਚੱਲੇ ਜੀ ਆਪਾਂ, ਪਹੁੰਚ ਗਏ ਮਿੱਤਰੋ ਘਰ। ਬਲੱਡ ਜਿਹਾ ਘਟਿਆ ਲੱਗਦਾ ਜੀ, ਚੈੱਕ ਕਰਾ ਕੇ ਆਉਂਦੇ ਪਾਪੜ ਕੇ। ਪਾਪੜ ਗਏ ਜੀ ਫਿਰ ਮਸ਼ੀਨ ਬੱਬੂ ਕਰਦਾ ਬਲੱਡ ਚੈੱਕ ਸਾਡਾ।
ਹਾਂਜੀ।
ਆ ਦੇਖੀ ਕਿੰਨਾ ਕਾ ਦੇਖੀ।
111 73।
ਨਹੀਂ ਓਏ, ਤੇਰਾ ਘੱਟ ਵਾਲਾ ਆ ਭਰਾ।
ਮੇਰੀਆਂ ਮਿਰਚਾਂ ਨਹੀਂ ਆਈਆਂ ਹੋਈਆਂ, ਫਿਰ ਹੁਣ ਲਿਆਵਾਂ ਉਹ?
ਮਿਰਚਾਂ ਹੋਰ ਲਿਆ ਗੁੱਟੀ।
ਕਿੱਥੋਂ ਲੈ ਕੇ ਆਇਆ ਸੀ ਤੂੰ ਵਧੀਆ?
ਉਹਦੇ ਲਿਆਈ ਮੌਲਵੀ ਜਿਹਦੇ।
ਅੱਛਾ, ਉਹ ਵਧੀਆ ਹੁੰਦੀਆਂ ਨੇ?
ਹਾਂ ਹਾਂ ਹਾਂ।
ਪੂਰਾ ਲੱਗਦਾ ਹੈ?
ਪੂਰਾ।
ਅੱਛਾ, ਪਰ ਤੇਰੇ ਵਧੀਆ ਲੱਗੇ ਸੀ ਨਾ?
ਹਾਂ ਹਾਂ।
ਠੀਕ ਹੈ ਫਿਰ।
ਹਾਂ।
ਧੰਨਵਾਦ।
ਨਾਲੇ ਬਲੌਗ ਬਣਾ ਲਈ।
ਸਹੀ ਗੱਲ ਆ।
ਆਊਟਲੈਟ।
ਹਾਂ, ਆ ਚੱਲਿਆ ਹੋਇਆ ਕਰਨ।
ਹਾਂ, ਚੜਾਉਣ ਚੱਲੇ ਆ।
ਪਤੰਗ ਚੜਾਉਣ।
ਆਇਆ ਕਰ, ਮੈਂ ਚੱਲੀ ਆ ਕਿ ਬਾਏ ਕਰਦੇ ਫਿਰ ਫਰੈਂਡਸ ਨੂੰ, ਬਾਏ।
ਠੀਕ ਹੈ, ਚੱਲੇ ਜੀ। ਦੇਖੋ ਪਤੰਗਾਂ ਬਣੀ ਨੂੰ ਹੋ ਗਏ ਹੁਣ ਪਟਾਕਿਆਂ ਤੋਂ। ਕਿਉਂ, ਅੱਜ ਕਿਹੜੀ ਕਰੀ ਜਾਣਾ? ਸੁੰਡੀ ਦੀ ਕੀ ਚਾ? ਹਾਂ, ਹੈ ਤਾਂ ਹੈ ਨਹੀਂ ਸੁੰਡੀ। ਅੱਛਾ ਜੀ। ਉਹ ਰਾਜਨਾ ਪਵੋਟਾ ਪਵੋਟਾ ਇਹਦਾ ਕੋਈ ਲੋਟਾ ਚੱਲਾ।
ਉਹ ਕਰਤੀ ਜੇ ਹੋਰ ਨਹੀਂ ਲੱਗੂ, ਜਿਹੜੀ ਹੈਗੀ ਆ ਪੂਰਾ ਤਾਂ ਹੈਗੀ ਹੈਗੀ।
ਸਹੀ ਆ, ਸਹੀ ਆ। ਆਪਾਂ ਪਾਣੀ ਦੇਖੀਏ ਦੱਸ ਕੋ ਆਪਣਾ ਕਿੰਨਾ ਕਰਾਮ ਗਿਆ। ਹਾਲੇ ਤਾਂ ਆਪਾਂ ਖੰਭੇ ਜੇ ਤੱਕ ਆਇਆ ਜੀ, ਆਟਾ ਤਾਂ ਵੱਧ ਹੀ ਲੱਗ ਜੂ। ਇੱਧਰਲਾ ਤਾਂ ਰਮ ਗਿਆ। 1:45 ਹੋ ਗਏ, 3 ਵਜੇ ਨੂੰ ਆਵਾਂਗੇ, ਫੇਰ ਦੇਖਣ ਆਵਾਂਗੇ। ਪਾਣੀ ਵੀ ਭਰ ਗਿਆ। 3 ਵੱਜ ਗਏ ਮਿੱਤਰੋ, ਫਿਰ ਪਾਣੀ ਦੇਖ ਕੇ ਆਈਏ। ਚਲੀਏ, ਭਰ ਗਿਆ ਮਿੱਤਰੋ, ਆ ਗਿਆ ਆਪਣਾ। ਕਰ ਦਈਏ ਬੰਦ ਫਿਰ। ਨਿਬੜ ਗਿਆ ਜੀ ਆਪਣਾ ਫਿਰ ਕਣਕ ਨੂੰ ਰੌਣੀ ਦਾ। ਕਰਤੀ ਮਿੱਤਰੋ ਬੰਦ ਫਿਰ ਮੋਟਰ, ਭਰ ਗਿਆ ਆਪਣਾ। ਹੋ ਗਿਆ ਜੀ ਫਿਨਿਸ਼ ਰੌਣੀ ਦਾ। ਕਹੀ ਚੱਕ ਕੇ ਲੈ ਚੱਲੀ ਆਪਣੀ।
ਹੁਣ ਖਾਂਦੇ ਜੀ ਆਪਾਂ ਦੁੱਧ ਨਾਲ ਬਦਾਮਾਂ ਦੀ ਆ ਫੱਕੀ ਜੀ।
ਹੁਣ ਚੱਕਦੇ ਆ ਮਿੱਤਰੋ ਕੱਖ ਆਪਾਂ।
ਫੇਰ ਲਿਆਂਦੀ ਜੀ ਦੂਜੀ ਪੰਡ।
ਨਿਬੇੜਤਾ ਜੀ ਕੱਖਾਂ ਦਾ।
ਜਵਾਕ ਜੇ ਰੇਤੇ ਹੀ ਪਾਉਣ ਲੱਗੇ ਜੀ ਇੱਕ ਦੂਜੇ ਤੇ।
ਨਾ ਉਹ ਰੇਤਾ ਨਿਕਲਣਾ ਨਹੀਂ ਵਾਲਾਂ ਚੋਂ, ਫੜਾ ਆਏ ਨਾ ਰੇਤੇ ਨਾਲ ਖੇਡੋ, ਫੜਾ। ਖਤਮ ਹੋ ਗਏ ਜੀ ਅਮਰੂਦ ਤਾਂ ਫਿਰ। ਦੋ ਮਿਲ ਗਏ, ਦੋ ਮਿਲ ਗਏ, ਮਿਲ ਗਏ ਜੀ ਦੋ। ਕਰਮਾਂ ਚ ਹੈਗੇ ਜੀ।
ਤੋਤੇ ਦੇਖੋ ਜੀ, ਖਾ ਕੇ ਅਮਰੂਦ ਜੇ ਸਾਰੇ। ਸੱਟ ਗਏ। ਨਾ ਯਾਰ, ਕੁੱਟਿਆ ਨਾ ਕਰ ਬਾਈ। ਆਹ ਤਾਂ ਬੜਾ ਪਿਆਰਾ ਬੱਚਾ ਸਾਡਾ ਯਾਰ। ਇਹ ਤਾਂ ਓਏ ਨਾ ਸ਼ਰਾਰਤ, ਪੁਲਿਸ ਫੜ ਕੇ ਲੈ ਕੇ ਜਾਊ ਤੈਨੂੰ। ਹਾਂ, ਤੈਨੂੰ ਪੁਲਿਸ। ਕਰਦੇ ਸੌਰੀ ਕਰਦੇ, ਦੋਨੇ ਹੱਥ ਕੰਨ ਫੜ ਕੇ। ਹੁਣ ਤਾਂ ਨਹੀਂ ਮਾਰਦਾ?
ਨਹੀਂ ਮਾਰਦਾ।
ਫੇਰ ਨਹੀਂ ਲੈ ਕੇ ਜਾਂਦੀ। ਜੇ ਮਾਰੇਗਾ ਪੁਲਿਸ ਨੂੰ ਫੋਨ ਕਰ ਦੂੰ ਮੈਂ। ਆਹੀ ਤੇ ਨੰਬਰ ਆ ਮੇਰੇ।
ਕਿਹਨੂੰ?
ਪੁਲਿਸ। ਹਾਂ।
ਮੈਨੂੰ।
ਤੂੰ ਤਾਂ ਪਿਆਰਾ ਬੱਚਾ, ਤੈਨੂੰ ਤਾਂ ਮੈਂ ਊਂ ਹੀ ਨਹੀਂ ਫੜਾਉਂਦਾ।
ਨਾ। ਉਹ ਆ ਗਏ। ਫੋਨ ਲੈ ਕੇ ਆਉਣਾ।
ਹੈਂ? ਫੋਨ ਲੈ ਕੇ ਆਉਣਾ?
ਪੱਕਾ ਲੈ ਕੇ ਆਊਗੀ।
ਪੁਲਿਸ।
ਹਾਂ।
ਤੈਨੂੰ ਵੀ ਲੈ ਕੇ ਜਾਊ। ਤੈਨੂੰ ਲੈ ਕੇ ਜਾਊ। ਮੈਂ ਫੋਨ ਕਰਦੇ ਸੌਰੀ।
ਸੌਰੀ।
ਕਿ ਬਿਲੇ ਹੁਣ ਨਹੀਂ ਕਹਿੰਦਾ।
ਹੁਣ ਨਹੀਂ ਕਹਿੰਦਾ।
ਨਹੀਂ, ਪੁਲਿਸ ਨੂੰ ਫੋਨ ਕਰ ਦੂੰ, ਉਹਦੀ ਫੜ ਕੇ ਲੈ ਜੂ, ਦੇਖ ਲਾ। ਹੋਰ ਜੀ ਬਣਸਾ ਜੀ?
ਹਾਂਜੀ, ਠੀਕ ਹੋ?
ਲੋਟ ਆ ਕੰਮ? ਵਧੀਆ ਚੱਲਦੀ ਹੈ ਜ਼ਿੰਦਗੀ?
ਵਧੀਆ ਜੀ।
ਹੋਰ?
ਵੀਡੀਓ ਬਣਾਈ ਹੈ ਤਾਂ ਬਣਾਈ ਹੈ ਨਾ?
ਹੂੰ।
ਨਾ।
ਕਿਉਂ? ਗੁਰਦੁਆਰੇ। ਗੁਰਦੁਆਰੇ ਚੱਲਿਆ ਫੌਜੀ ਮੱਥਾ ਟੇਕਣ।
ਇਹ ਟੇਕਦਾ।
ਚੱਕ ਓਏ, ਭੰਨ ਲਾ।
ਭੰਨ ਬੜੂ ਭੰਨ।
ਬਣਸਾ ਪਾਰਟੀ ਕਰ ਰਿਹਾ।
ਟੇਢਾ ਇਹ ਹੋਰ ਕਰ ਲਾਂਗੇ ਵੀ ਇੱਧਰੋਂ ਨਾ ਡਿੱਗ ਪਈ, ਇੱਧਰ ਡਿੱਗ ਪਾਂਗੇ ਬਾਕੀ ਜਾ ਕੇ।
ਬਣਸਾ ਕਰ ਰਿਹਾ ਪਾਰਟੀ ਅੱਜ।
ਵੇਖਦੇ ਆ।
ਕਰੂਗਾ।
ਲਾਈ ਬੈਠਾ ਉਹ ਤਾਂ ਵੇਖ।
ਕਰਦੇ ਬਣਸੇ, ਐਂ ਕੀ ਹੁੰਦਾ ਯਾਰ।
ਲਾਇਆ ਹੋਇਆ।
ਕਿਤੇ ਕਿਤੇ ਕਰ।
ਜਿਹੜਾ ਬੰਦਾ ਆਪ ਲਾ ਕੇ ਆਇਆ ਹੋਵੇ ਯਾਰ, ਉਹਨੂੰ ਐਂ ਲੱਗਦਾ ਹੁੰਦਾ ਵੀ
ਬੋਲ ਤਾਂ ਤੇਰਾ ਪਾਟੀ ਜਾਂਦਾ।
ਐਂ ਤਾਂ ਉਹ ਅੱਖ ਤੋਂ ਹੀ ਪਤਾ ਲੱਗ ਜਾਂਦਾ ਵੀ ਪੀਤੀ ਹੈ।
ਲੈ ਮੇਰੀ ਦੱਸ, ਪੀਤੀ ਹੈ?
ਪੀਤੀ ਹੈ।
ਨਾ।
ਸ਼ਰਤ ਵਾਲਾ ਲਾ।
ਮੈਂ ਕਰ ਮਨੀ ਸਾਂ।
ਇੱਕ ਪੈਗ ਵੀ ਨਹੀਂ ਲੱਗਿਆ?
ਭੋਰਾ ਵੀ ਨੀ ਲੈ। ਲੈ।
ਫੇਰ ਉਹ ਲੱਗਦਾ ਹੈ ਜੀ ਨਾ।
ਪੈਰ ਧੋ ਕੇ ਆਇਆ ਕੱਖ ਪਾ।
ਲੱਗਦਾ ਤਾਂ ਹੈਗਾ ਜੀ ਫਿਰ।
ਵਾਸਨਾ ਤਾਂ ਆਉਂਦੀ ਹੈ।
ਹੈਂ?
ਨਾ, ਨਾ। ਲੰਬਰਦਾਰ ਅੰਦਰ ਹੀ।
ਨਾ ਜੇ ਬਾਂਸ ਨਾ ਆਉਂਦੀ ਨਹੀਂ। ਹੈਂ?
ਲੰਬਰਦਾਰ ਅੰਦਰ ਹੀ ਹੈ।
ਅੰਦਰ ਹੀ ਹੋਊ। ਫਿਰ ਉਹ ਲੱਗਦਾ ਤਾਂ ਹੈਗਾ ਸੀ ਨਾ ਵੀ ਲੱਗੀ ਹੋਈ ਆ।
ਲਾਉਂਦੀ ਆ, ਹੁਣ ਲਾਇਆ ਤਾਂ ਹੈਗਾ।
ਲਾਇਆ ਤੇ ਫੇਰ ਜਾਂਦਾ ਹੈ।
ਪਰ ਉਹ ਆਇਆ ਵੀ ਉਹ ਆਉਂਦਾ ਨਹੀਂ ਸੀ ਇਹ। ਨਹੀਂ, ਉਹ ਆਉਂਦਾ ਨਹੀਂ ਸੀ। ਨਾ, ਨਾ, ਵੜਦਾ ਨਹੀਂ।
ਆਉਂਦਾ ਨਹੀਂ ਸੀ।
ਪੂਰਾ ਮੂੰਗਫਲੀ ਦੀ ਝਾਕ ਤੇ ਬੈਠਾ। ਲੈ।
ਕੱਢ ਕੇ ਖਾ ਲੈਂਦਾ।
ਕੱਢ ਕੇ ਖਾ ਲੈਂਦਾ। ਲੈ ਚੇਕੂ।
ਨੂਰੀ ਹੁਣੇ ਮੰਗੂ।
ਭੰਨ ਲੂ।
ਭੰਨ ਲੈਂਦਾ। ਕਦੋਂ ਅੱਗੇ ਤੂੰ ਸੁਨੇਹਾ ਲੰਘ ਜਾਣਾ।
ਬਹੁਤ ਤੇ ਪਾਉਂਦਾ ਉਹ ਬਸ, ਉਹ ਨੇਕ ਨਹੀਂ ਲੇਟ ਹੋ ਗਿਆ, ਉੱਥੇ ਖੜ ਗਿਆ ਮੈਂ 2 ਮਿੰਟ।
ਹਾਂ।
ਉਹਦੇ ਤੱਕ ਬੋਲੇ ਨਹੀਂ ਗਾਣੇ ਲੱਗ ਗਿਆ ਫਿਰ।
ਹਾਂ।
ਥੋੜਾ ਟਾਈਮ ਮੇਰੇ ਕੋਲ ਹੁੰਦਾ ਨਹੀਂ ਨਾ ਮੇਰਾ ਸਾਲਾ।
ਸਿਆਲਾਂ ਜਾਂ ਤੜਕੇ ਦਾ ਤਾਂ ਧੁੰਦ ਤਾਂ ਹੁਣ ਤਾਂ ਹੁੰਦੀ ਨਹੀਂ, ਉਹ ਇੱਕ ਦਿਨ ਪੈ ਗਈ ਹੋ ਗਈ, ਹਟ ਜੇ ਗਈ।
ਹਾਂ, ਆ ਲਾਈਟ ਬੰਦ ਕਰੀਏ ਇੱਥੋਂ ਆ, ਫਿਰ ਮੈਂ ਕਰ ਦੂੰਗਾ ਆ ਪਰ।
ਅੱਛਾ।
ਹਾਂ ਜੀ।
ਚੰਗਾ ਫਿਰ, ਗੁੱਡ ਨਾਈਟ।
ਗੁੱਡ ਨਾਈਟ ਬਾਈ।
ਤਾਂ ਕਹਿ ਦੇ ਦਰਸ਼ਕਾਂ ਨੂੰ ਆਪਣੇ ਨੂੰ ਗੁੱਡ ਨਾਈਟ ਕਾ।
ਗੁੱਡ ਨਾਈਟ ਬਾਈ।
ਚੰਗਾ ਜੀ।
ਚੰਗਾ ਜੀ।
ਭੈਣ ਦੀ ਫੁੱਟੀ ਹੁਣ ਤਾਂ
ਚੰਗਾ ਬਰਾੜਾ। 10 ਵੱਜ ਚੁੱਕੇ ਨੇ ਦੋਸਤੋ।
Good night, good night.